ਵੀਰੂ ਕਰਾਈ ਜਾ ਰਹੀ ਹੈ ਕਿ ਕਹਣਾ ਚਾਹੋਗੇ ਪ੍ਰਬੰਧ ਹੈ ਕਿ ਸਰਕਾਰ ਦੇ ਵੱਲ ਕੀਤਾ ਜਾ ਰਿਹਾ ਹੈ। ਅ ਮੰਡੀਆਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਹਦਾਇਤਾਂ ਤੇ ਅਫਸਰਾਂ ਵੱਲੋਂ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਗਿਆ। ਅ ਜਿੱਥੇ ਛਾਂ ਦੀ ਲੋੜ ਹੀ ਉੱਥੇ ਛਾਂ ਦਾ ਵੀ ਪ੍ਰਬੰਧ ਕੀਤਾ ਗਿਆ। ਬਾਕੀ ਸਾਡੇ ਪੱਲੇਦਾਰ ਭਰਾ ਆ ਉਹ ਬੜੀ ਵਧੀਆ ਢੰਗ ਦੇ ਨਾਲ ਅ ਦਾਣਿਆਂ ਦੀ ਸਫਾਈ ਕਣਕ ਦੀ ਕਰਦੇ ਪਏ ਆ। 2425 ਰੁਪਏ ਰੇਟ ਆ ਪਿਛਲੀਆਂ ਨਾਲੋਂ ਲਗਭਗ 150 ਰੁਪਏ ਰੇਟ ਵਧ ਗਿਆ। ਤੇ ਕਣਕ ਦੀ ਫਸਲ ਵੀ ਚੰਗੀ ਆ ਹੁਣ ਜਿਵੇਂ ਜਿਵੇਂ ਕਣਕ ਦੀ ਵਾਢੀ ਪਊਗੀ ਤੇ ਕਣਕਾਂ ਤੁਲਣੀਆਂ ਝਾੜਦਾ ਵੀ ਪਤਾ ਲੱਗੂਗਾ ਬਾਕੀ ਦਾਣੇ ਦੀ ਕੁਆਲਿਟੀ ਬੜੀ ਵਧੀਆ ਦਾਣਾ ਨਿਕਲ ਰਿਹਾ ਤੇ ਪ੍ਰਮਾਤਮਾ ਕਿਰਪਾ ਕਰੇ ਸਮਾਂ ਦੇਵੇ بارش ਤੋਂ ਤੇ ਮੀਂਹ ਹੀਰੀ ਦਾ ਵਿਚਾਰਵੇ ਜਿਹੜਾ ਕਿ ਕਿਸਾਨ ਆਪਦੀ ਪੁੱਤਾਂ ਵਾਂਗੂ ਪਾਲੀ ਫਸਲ ਆ ਉਹ ਮੰਡੀਆਂ ਚ ਲੈ ਕੇ ਆਵੇ ਤੇ ਆਉਂਦੇ ਹੀ ਕਿਸਾਨ ਦੀ ਫਸਲ ਜਿਹੜੀ ਆ ਪੂਰੀ ਤਲਾਈ ਸ਼ੁਰੂ ਹੋ ਜੂਗੀ ਜਿਹੜੀ ਕਿ ਮੌਇਸਚਰ ਵੀ ਬਿਲਕੁਲ ਠੀਕ ਹੈ 12% ਸਰਕਾਰ ਮੰਗਦੀ ਆ 12% ਹੀ ਮੌਇਸਚਰ ਏਰੀਆ ਦਾ ਲਗਭਗ ਆਉਂਦਿਆ ਕਿਉਂਕਿ ਹੁਣ ਗਰਮੀ ਵੀ ਬਥੇਰੀ ਹੋ ਗਈ ਆ ਮੌਇਸਚਰ ਆਪੇ ਹੀ ਦਿਨੋਂ ਦਿਨ ਸੈੱਟ ਹੁੰਦਾ ਜਾਣਾ ਬਾਕੀ ਨਾਲੋਂ ਨਾਲ ਲਿਫਟਿੰਗ ਹੋਊਗੀ ਤੇ ਕਿਸਾਨ ਦੀ ਪੇਮੈਂਟ ਆ ਜਿਹੜੀ ਉਹ 24 ਘੰਟਿਆਂ ਦੇ ਵਿੱਚ ਵਿੱਚ ਤੋਲਣ ਤੋਂ ਬਾਅਦ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਪਹੂਗੀ ਇਹ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਜਿਹੜੇ ਆ ਉਹ ਕਿਸਾਨਾਂ ਦੇ ਮਜ਼ਦੂਰਾਂ ਦੇ ਵਪਾਰੀਆਂ ਦੇ ਹਰ ਵਰਗ ਦੇ ਹਤੈਸੀ ਨੇ ਕਿਸਾਨਾਂ ਲਈ ਦਿਨ ਰਾਤ ਕੰਮ ਕਰਾਂਗੇ ਲਗਾਤਾਰ ਮੰਡੀਆਂ ਦੇ ਵਿੱਚ ਜਾ ਕੇ ਚੈਕਿੰਗ ਕਰਾਂਗੇ ਜੇ ਕਿਤੇ ਕਿਸੇ ਕਿਸਾਨ ਨੂੰ ਸਾਡੇ ਮਜ਼ਦੂਰ ਭਰਾ ਨੂੰ ਜਾਂ ਕਿ ਸਾਡੇ ਆੜਤੀਏ ਭਰਾ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਦਿੱਕਤ ਆਉਂਦੀ ਹੈ ਤੇ ਉਹਦਾ ਹੱਲ ਵੀ ਕਰਾਂਗੇ ਬਾਕੀ ਸਾਡੇ ਨਾਮਨਿਯੁਕਤ ਚੇਅਰਮੈਨ ਗੁਰਪ੍ਰਿੰਦਰ ਸਿੰਘ ਜੀ ਉਪਲ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਆ ਬਾਕੀ ਵੀ ਜਿਹੜੇ ਮਾਰਕੀਟ ਕਮੇਟੀਾਂ ਦੇ ਚੇਅਰਮੈਨ ਲੱਗੇ ਨੇ ਉਹ ਇਹਨਾਂ ਨੂੰ ਕਵਾਂਗੇ ਲਗਾਤਾਰ ਮੰਡੀਆਂ ਦੇ ਵਿੱਚ ਜਾ ਕੇ ਕਿਸਾਨਾਂ ਦਾ ਹਾਲਚਾਲ ਪੁੱਛਣ ਜੇ ਕਿ ਇਹ ਮੁਲਾਜ਼ਮ ਨੂੰ ਦਿੱਕਤ ਆ ਜਾਂ ਕਿ ਇਹ ਮਜ਼ਦੂਰ ਨੂੰ ਜਾਂ ਕਿ ਵਪਾਰੀ ਆੜਤੀਏ ਨੂੰ ਦਿੱਕਤ ਆ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਸੁਣ ਕੇ ਉਹਦਾ ਹੱਲ ਕਰਨ ਜੇ ਇਹ ਕਰ ਦੇਣਗੇ ਜੇ ਕੋਈ ਵੱਡਾ ਪੰਜਾਬ ਲੈਵਲ ਦਾ ਹੋਊਗਾ ਉਹ ਮੈਨੂੰ ਦੱਸ ਦੇਣ ਮੈਂ ਹੱਲ ਕਰਵਾ ਦੂੰਗਾ ਬਾਕੀ ਮੈਂ ਵੀ ਲਗਾਤਾਰ ਮੰਡੀਆਂ ਦੇ ਵਿੱਚ ਜਾਵਾਂਗੇ ਸਾਰੀਆਂ ਮੰਡੀਆਂ 'ਚ ਕਿਸਾਨ ਭਰਾਵਾਂ ਨੂੰ ਮਿਲਾਂਗੇ ਸਾਡੇ ਭਰਾ ਨੇ ਪਰਿਵਾਰ ਨੇ ਸਾਡੇ ਤੇ ਨਾਲ ਆੜਤੀਏ ਵੀ ਮੇਰਾ ਤੇ ਖੁੱਦਾ ਲੰਬੇ ਸਮੇਂ ਤੋਂ ਇਹੋ ਪੇਸ਼ਾ ਆੜਤ ਦਾ ਕੰਮ ਹੈ ਮੇਰੇ ਭਰਾ ਨੇ ਆੜਤੀਏ ਕਿਸੇ ਦੀ ਵੀ ਕੋਈ ਪਰੇਸ਼ਾਨੀ ਉਬਾਰਦਣੇ ਦੀ ਲਿਫਟਿੰਗ ਦੀ ਜਾਂ ਪੈਸਿਆਂ ਦੀ ਕਿਸੇ ਵੀ ਤਰ੍ਹਾਂ ਦੀ ਉਜੇਕੇ ਦੀ ਪਰਚੇਜ ਘਟ ਪੈਂਦੀ ਹੋ ਉਹ ਵੀ ਸਾਰੇ ਕੁਝ ਮਸਲੇ ਹੱਲ ਕੀਤੇ ਜਾਣਗੇ ਪਰਚੇਜ ਵੀ ਖੁੱਲੀ ਪਊ ਬਾਰਦਣਾ ਵੀ ਖੁੱਲਾ ਮਿਲੂ ਪੇਮੈਂਟ ਆ ਜਿਹੜੀ ਉਹਦੇ ਕਿਸਾਨ ਦੇ ਖਾਤੇ ਆਉਣੀ ਆ 24 ਘੰਟਿਆਂ ਦੇ ਵਿੱਚ ਵਿੱਚ ਤੁਲਣ ਤੋਂ ਬਾਅਦ ਕਿਸਾਨ ਦੇ ਖਾਤੇ ਪੇਮੈਂਟ ਪਊ ਕਿੱਥੇ ਕਿੱਥੇ ਅੱਜ ਜਿਹੜੀ ਕੀ ਗੱਲ ਕਰਾਈ ਜਾ ਰਹੀ ਹੈ ਅੱਜ ਕੋਸ਼ਿਸ਼ ਕਰਾਂਗੇ ਜਿਹੜੀਆਂ ਸਾਡੀਆਂ ਮੇਨ ਪੱਟੀਆਂ ਮੰਡੀਆਂ ਜਿਵੇਂ ਪੱਟੀ ਮੰਡੀ ਆ ਹਰੀਕੇ ਮੰਡੀ ਆ ਸਰਿਆਲੀ ਮੰਡੀ ਆ ਹੋਰ ਵੀ ਜਿਹੜੀਆਂ ਵੱਡੀਆਂ ਮੰਡੀਆਂ ਮੰਡੀਆਂ ਜਿਨ੍ਹਾਂ 'ਚ ਕਣਕ ਆ ਗਈ ਆ ਵਾਧੂ ਉਹ ਕੋਸ਼ਿਸ਼ ਕਰਾਂਗੇ ਤਕਰੀਬਨ ਪੰਜਾਂ ਛਾਂ ਵੱਡੀਆਂ ਮੰਡੀਆਂ ਦੇ ਵਿੱਚ ਜਾਵਾਂਗੇ ਤੇ ਸਾਰੇ ਥਾਵਾਂ ਤੇ ਖਰੀਦ ਜਿਹੜੀ ਉਹ ਸ਼ੁਰੂ ਕਰਾਵਾਂਗੇ ਉਹਦੇ ਬਾਅਦ ਅਜੇ ਮੈਂ ਇੱਥੇ ਹਲਕੇ ਦੇ ਵਿੱਚ ਹੀ ਆ ਕੱਲ ਵੀ ਪਰਸੋਂ ਵੀ ਜਿਹੜੇ ਛੋਟੇ ਫੋਕਲ ਪੁਆਇੰਟ ਵੀ ਆ ਉਹਨਾਂ 'ਚ ਵੀ ਜਾ ਕੇ ਜਿਹੜੀ ਪਰਚੇਸ਼ ਸ਼ੁਰੂ ਕਰਾਵਾਂਗੇ ਤਾਂ ਜੋ ਕਿਸਾਨਾਂ ਨੂੰ ਮਾਰਤਿਆਂ ਨੂੰ ਮਜ਼ਦੂਰਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਇਹ ਮੰਡੀਆਂ ਵਿੱਚ ਫੜਾਂ ਦੀ ਠੱਡਾਂ ਦੀ ਘਾਟ ਹੈਗੀ ਆ ਉਹਨਾਂ ਵਾਸਤੇ ਜਿਵੇਂ ਜਿੱਥੇ ਜਿੱਥੇ ਵੀ ਜੇ ਫੜ ਦੀ ਘਾਟ ਹੈ ਜਾਂ ਸ਼ੈੱਡ ਦੀ ਸਾਡੀ ਸਰਕਾਰ ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋਗ ਅਗਵਾਈ ਚ ਪੱਟੀ ਮੰਡੀ ਚ ਵੀ ਅਸੀਂ ਫੜ ਬਣਾਇਆ ਪੱਕਾ ਆਮ ਆਦਮੀ ਪਾਰਟੀ ਸਰਕਾਰ ਬਣ ਤੇ ਕੈਰੋ ਮੰਡੀ ਛੱਡ ਨਹੀਂ ਹੈਗਾ ਸਰੀਆਲੀ ਮੰਡੀ ਛੱਡ ਨਹੀਂ ਹੈਗਾ ਕੈਰੋ ਵੀ ਛੱਡ ਬਣਾਇਆ ਸਰੀਆਲੀ ਵੀ ਬਣਾਇਆ ਗਾਂ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਆਉਣ ਵਾਲਾ 1 ਸਾਲ ਹੈ ਉਹਦੇ ਵਿੱਚ ਜਿੱਥੇ ਫੜ ਦੀ ਲੋੜ ਹੈ ਫੜ ਵੀ ਨਵਾਂ ਬਣੂਗਾ ਜਿੱਥੇ ਛੱਡ ਦੀ ਜ਼ਰੂਰਤ ਹੈ ਛੱਡ ਵੀ ਨਵਾਂ ਬਣੂਗਾ ਕਿਸਾਨਾਂ ਦੀ ਪੁੱਤਾਂ ਨੂੰ ਪਾਲੀ ਜਿੰਸ ਜਿਹੜੀ ਅੱਜ ਕਿਤੇ ਨਹੀਂ ਕਣੀ ਆਵੇ ਛੱਡ ਬਣਿਆ ਹੋਇਆ ਛੱਡ ਥੱਲੇ ਕਿਸਾਨ ਲਾ ਲਈ ਇਹ ਜੇ ਪੱਕਾ ਫੜ ਵੀ ਹੋਵੇ ਤਾਂ ਵੀ ਨੁਕਸਾਨ ਹੋਣੂ ਫਸਲ ਦਾ ਵੱਜ ਜਾਂਦਾ ਫੜ ਜਿਹੜੇ ਆ ਕੋਸ਼ਿਸ਼ ਹੈ ਉਹ ਸਾਰੀ ਸਾਡੀਆਂ ਜਿਹੜੀਆਂ ਪੱਟੀ ਵਾਲ ਕੇ ਦੀਆਂ ਮੰਡੀਆਂ ਉਹਨਾਂ ਦੇ ਫੜ ਪੱਕੇ ਹੋਣ ਪੂਰੇ ਪੰਜਾਬ ਦੀਆਂ ਮੰਡੀਆਂ ਦੇ ਫੜ ਪੱਕੇ ਹੋਣ ਹਾਂਜੀ ਮੈਡਮ ਅੱਜ ਜਿਹੜੀ ਪੱਟੀ ਮੈਡਮ ਦਿਖਾਈ ਸ਼ੁਰੂ ਕਰਾਈ ਗਈ ਜਿਹਦੇ ਪਰ ਵਿੱਚ ਖਰੀਦ ਸ਼ੁਰੂ ਹੋ ਗਈ ਤੱਕ ਦੇ ਪਰ ਕੀ ਪ੍ਰਬੰਧ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਆ ਸਰਕਾਰ ਵੱਲੋਂ ਸਾਰੇ ਮੰਡੀਆਂ ਦੀ ਖਰੀਦ ਦੇ ਪ੍ਰਬੰਧ ਪੂਰੇ ਮੁਕੰਮਲ ਕੀਤੇ ਗਏ ਜਾ ਚੁੱਕੇ ਹਨ ਜ਼ਿਲ੍ਹੇ ਵਿੱਚ 7 ਲੱਖ 76 ਹਜ਼ਾਰ ਐਮ.ਡੀ ਦੇ ਅਰਾਊਂਡ ਜਿਹੜੀ ਕਣਕ ਦੀ ਖਰੀਦ ਦਾ ਟੀਚਾ ਵਾ ਉਦੇ ਲਈ ਬਾਰਦਾ ਨੇ ਦਾ ਪੂਰਾ ਪ੍ਰਬੰਧ ਟੈਂਡਰਾਂ ਦਾ ਪੂਰਾ ਪ੍ਰਬੰਧ ਟਰਾਂਸਪੋਰਟ ਦਾ ਮੰਡੀ ਬੋਰਡ ਵੱਲੋਂ ਵੀ ਜੋ ਇਥੇ ਮੰਡੀ ਦੇ ਵਿੱਚ ਕਿਸਾਨਾਂ ਦੇ ਸਹੂਲਤ ਲਈ ਕੋਈ ਪਾਣੀ ਦਾ ਪੀਨ ਪਾਈਂ ਦੀ ਪਾਣੀ ਦਾ ਪ੍ਰਬੰਧ ਉਹ ਵੀ ਸਾਰਾ ਕੀਤਾ ਗਿਆ ਹੈ ਸੋ ਅੱਜ ਜਿੱਥੇ ਜਿੱਥੇ ਵੀ ਜਿਹੜੀ 12 ਮੌਇਸਚਰ ਸਰਕਾਰ ਵੱਲੋਂ ਨਿਰਧਾਰਿਤ ਹੈ 12 ਮੌਇਸਚਰ ਤੱਕ ਜਿੱਥੇ ਜਿੱਥੇ ਵੀ ਢੇਰੀ ਹੋਊਗੀ ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਹਰ ਥਾਂ ਉਹਦੀ ਪਰਚੇਜ਼ ਹੋਊਗੀ ਉਸ ਤੋਂ ਬਾਅਦ ਤੁਰੰਤ ਹੀ ਜਿਹੜੀ 24 ਘੰਟਿਆਂ ਵਿੱਚ ਕਿਸਾਨਾਂ ਦੇ ਖਾਤੇ ਵਿੱਚ ਤਲਾਈ ਤੋਂ ਬਾਅਦ ਪੇਮੈਂਟ ਕੀਤੀ ਜਾਊਗੀ ਅਤੇ ਨਾਲ ਹੀ ਜਿਹੜੀ ਹੈ ਲਿਫਟਿੰਗ ਦਾ ਕੰਮ ਜਿਹੜਾ ਵਾ ਉਹ ਨਿਰਵਿ ਬੜਾ ਮੱਤਰ ਰਹਿ ਗਿਆ ਸੀਜ਼ਨ ਦੇ ਵਿੱਚ ਲਿਫਟਿੰਗ ਜਿਹੜੀ ਆ ਉਹ ਰੁਕ ਜਾਂਦੀ ਆ ਉਹਦਾ ਕੀ ਕਰਨਾ ਤੁਹਾਨੂੰ ਦੱਸ ਕੀ ਇਸ ਜਰੂਰ ਪ੍ਰਬੰਧ ਜਿਹੜੇ ਕਿਤੇ ਕਰਨਾ ਦੇਖੋ ਜੀ ਲਿਫਟਿੰਗ ਲਿਫਟਿੰਗ ਜਿਹੜੀ ਆ ਇਹ ਕੋਸ਼ਿਸ਼ ਸਾਨੂੰ ਡਾਇਰੈਕਟ ਡਿਲੀਵਰੀ ਦੇਣੀ ਪੈਂਦੀ ਆ ਜਿਹੜੀ ਕਿ ਸਪੈਸ਼ਲਾਂ ਦੇ ਦੌਰਾਨ ਉਹ ਫਿਰ ਜਿਹੜੀਆਂ ਵੱਡੀਆਂ ਡਾਇਰੈਕਟ ਡਿਲੀਵਰੀ ਨਾਲ ਲਿੰਕਡ ਹੁੰਦੀਆਂ ਹਨ ਉਹਨਾਂ ਦੀ ਉਥੇ ਉਸ ਸਾਹਿਬ ਨਾਲ ਉਹਨਾਂ ਨੂੰ ਸਟੋਰ ਕਰਕੇ ਜਦਨ ਵੀ ਸਪੈਸ਼ਲ ਮਿਲਦੀ ਆ ਉਹਨੂੰ ਉਸ ਸਾਹਿਬ ਨਾਲ ਲਿਫਟਿੰਗ ਕੀਤੀ ਜਾਂਦੀ ਆ ਬਾਕੀ ਜਿਹੜੀਆਂ ਏਜੰਸੀਆਂ ਦੇ ਗਦਾਮਾਂ ਵਿੱਚ ਜਾਂਦੀ ਆ ਉਹਦੇ ਨਿਰਵਿਘਨ ਚੱਲਦੀ ਰਹਿੰਦੀ ਹੈ ਜੀ ਪਰ ਟੈਂਡਰ ਕਾਰ ਕਈ ਵਾਰ ਵੀ ਜੀ ਟੈਂਡਰਕਾਰ ਕੋਈ ਨਹੀਂ ਕੰਮ ਕਰੂਗਾ ਤੇ ਜਿਹੜੇ ਪਾਲਿਸੀ ਦੀਆਂ ਧਰਾਵਾਂ ਦੇ ਅਨਸਾਰ ਜਿਹੜੀ ਆਰਤੀ ਹੈ ਨਾ ਡਾਇਰੈਕਟ ਉਸੇ ਉਸੇ ਰੇਟ ਦੇ ਉੱਤੇ ਕੰਮ ਦੇ ਦਿੱਤਾ ਜਾਂਦਾ ਜੀ ਤੇ ਬਾਦਾਨੇ ਵੀ ਪੂਰੀ ਬਾਦਾਨੇ ਜਿਲ੍ਹੇ ਦੇ ਵਿੱਚ ਪੂਰਾ ਜੀ ਮੁਕੰਮਲ ਪ੍ਰਬੰਧ ਹੈ ਜੀ